ਕ੍ਰਾਈਮ ਕੀਤਾ, ਕੋਈ ਜੁਰਮ ਕੀਤਾ, ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ, ਅਸੀਂ ਹੋਰ ਕਿਸੇ ਪਾਸੇ ਲੰਘ ਜਾਂਦੇ। ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ, ਤੇਰੀ ਮਾਂ ਨਾ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਵੀ ਐਂ ਕਰਨਾ ਹੀ ਕਰਨਾ, ਇਸ ਤਰੀਕੇ ਨਾਲ ਉਹ ਬੰਦੇ ਪਏ। ਤੇ ਅੱਛਾ, ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਉਹ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ 20, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ ਐਨਕਾਊਂਟਰ ਹੋਇਆ, ਕੀ ਹੋ ਜੂ ਉਹ ਚ ਪੁਲਿਸ ਨੂੰ।
ਤੇ ਮੈਂ ਥੱਲੇ
ਰਾਹ 'ਚ ਉਹਨੇ ਗੱਡੀ ਰੋਕ ਲਈ, ਕਹਿੰਦਾ ਐ ਨਹੀਂ ਪਤਾ ਤੇਰੇ ਗੋਲੀ ਮਾਰ ਦੇ, ਗੋਲੀ ਮਾਰਨੀ ਗੋਲੀ ਮਾਰ ਦੇ। ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿੰਦਾ, ਜਿਹੜਾ ਹੌਲਦਾਰ। ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਬਲਵਿੰਦਰ ਸਿੰਘ ਦੇ ਨਾਲ ਜਿਹੜਾ ਸਿਵਲ ਵਰਦੀ 'ਚ ਉਹਨੇ ਕੱਢੀਆਂ ਨੇ, ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ।
ਤੁਸੀਂ ਦੱਸ ਰਹੇ ਹੋ
ਤੇ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਵੀ ਆਹ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ, ਉਹ 15-20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ।
ਮਾਈਕ ਤੋਂ ਹੱਥ ਚੱਕ ਲਾ ਥੱਲੇ,
ਇਹ ਸਾਰੀ ਤਪੇ ਦੀ ਗੱਲਬਾਤ ਹੈ ਜਿੱਥੇ ਤੁਸੀਂ।
ਆਵਾਜ਼ ਨਹੀਂ ਆਉਂਦੀ ਯਾਰ।
ਤਪੇ ਦੀ ਗੱਲ ਹੈ ਜਿੱਥੇ
ਤੇ ਬਰਨਾਲੇ ਦੀ ਐਡਮਿਟ ਹੋ ਸਕਦੇ
ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ, ਬਰਨਾਲੇ ਤੁਸੀਂ ਕਹਿੰਦੇ ਐਡਮਿਟ ਹੋਏ ਆ, ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ। ਔਰ ਤੁਸੀਂ ਹੋਰ ਹੈਰਾਨੀਜਨਕ ਗੱਲ ਦੇਖੋ, ਡੀਐਸਪੀ ਬਰਨਾਲਾ ਇਹ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਵੀ ਸਾਰਾ ਥਾਣਾ ਹੀ ਡੱਕਿਆ ਹੋਇਆ ਸੀ ਦਾਰੂ ਨਾਲ, ਜਿਹੜੇ ਸਾਡੇ ਨਾਲ ਉਲਝੇ ਉਹ ਵੀ ਡੱਕੇ ਹੋਏ ਸੀ, ਉਹਨੇ ਆਪ ਮੰਨਿਆ ਵੀ ਅਸੀਂ ਪਾਰਟੀ ਤੋਂ ਆ ਰਹੇ ਹਾਂ। ਔਰ ਡੀਐਸਪੀ ਖੁਦ ਕਹਿ ਰਿਹਾ ਵੀ ਉਹ ਕਿਸੇ ਪਾਰਟੀ ਤੋਂ ਆ ਰਹੇ ਸੀ। ਡੀਐਸਪੀ ਕਹਿ ਰਿਹਾ ਕਿ ਉਹਦਾ ਅਸੀਂ ਮੁਲਾਜ਼ਾ ਕਰਾਇਆ ਜੀ ਤੇ ਡਾਕਟਰ ਨੇ ਉਹਨਾਂ ਨੂੰ ਮੁਲਾਜ਼ੇ ਚ ਕਲੀਨ ਚਿੱਟ ਦੇ ਦਿੱਤੀ ਵੀ ਇਹਨਾਂ ਦੀ ਕੋਈ ਡਰਿੰਕ ਕੀਤੀ ਨਹੀਂ ਹੈਗੀ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਆ ਕੇ ਗੁਰੂ ਘਰ ਸਹੁੰ ਪਾ ਦੇ, ਮੈਂ ਆਪਣੀ ਸਾਰੀ ਗਲਤੀ ਮੰਨ ਲਵਾਂ, ਜਾਂ ਮੈਂ ਆ ਜਾਂਦਾ ਗੁਰੂ ਘਰ ਡੀਐਸਪੀ ਆਪਣੀ ਗਲਤੀ ਮੰਨ ਲੇ ਵੀ ਹਾਂ ਅਸੀਂ ਗਲਤ। ਹੁਣ ਜਿਹੜੇ ਡਾਕਟਰ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਨੇ ਵੀ ਇਹਨਾਂ ਨੇ ਕੋਈ ਡਰਿੰਕ ਹੀ ਨਹੀਂ ਕੀਤੀ, ਉਹ ਡੱਕੇ ਹੋਏ ਦਾਰੂ ਦੇ ਨੇ ਬੰਦੇ ਨੂੰ ਦਰਿੰਦਗੀ ਨਾਲ ਕੁੱਟਦੇ ਆ ਕੇ, ਉਹ ਡਾਕਟਰ ਕੋਲ ਅਸੀਂ ਜਾ ਕੇ ਦਾਖਲ ਹੁੰਦੇ ਸਾਨੂੰ ਕੀ ਉਮੀਦ ਸੀ ਕਿ ਸਾਡੇ ਕੋਈ ਹੱਕ 'ਚ ਨਹੀਂ ਹੁੰਦਾ।
ਯਾਰ।
ਜਿਹੜੇ ਯਾਰ ਆਮ ਲੋਕ ਨੇ ਉਹਨਾਂ ਨਾਲ ਇਹ ਕੀ ਕਰਦੇ ਹੋਣਗੇ?
ਸੋਚੋ ਨਾ, ਆਮ ਲੋਕਾਂ ਨੇ ਕੀ ਕਰ, ਜੇ ਮੇਰੇ ਵਰਗੇ ਦਾ ਆ ਕੇ ਗਲ ਘੁੱਟ ਸਕਦੇ ਆ, ਮੇਰੇ ਵਰਗੇ ਦੇ ਆ ਕੇ ਆ ਸੋਜਾ ਪਾ ਦਿੰਦੇ ਨੇ ਸਾਰੇ, ਕਿਉਂਕਿ ਮੇਰਾ ਆਪਰੇਸ਼ਨ ਹੋਇਆ ਹੋਇਆ, ਗੋਲੀਆਂ ਲੱਗੀਆਂ ਹੋਈਆਂ, ਸਾਰਾ ਮੇਰਾ ਆਪਰੇਸ਼ਨ ਹੋਇਆ। ਇਹ ਇਹਨਾਂ ਲਈ ਬੰਦਾ ਮਾਰਨਾ ਔਰ ਬੰਦਾ ਮਾਰ ਕੇ ਵੀ ਇੰਨੀ ਮਤਲਬ ਕਿ ਨਿਰਦਈਪਣੇ ਨਾਲ ਕਹਿ ਰਿਹਾ ਵੀ ਹਾਂ ਉਹ ਫਲਾਨਾ ਐਨਕਾਊਂਟਰ ਕਰਤਾ, ਫਲਾਨਾ ਬੰਦਾ ਮਾਰਤਾ, ਜੇ ਪੁਲਿਸ ਦਾ ਕੀ ਵਿਗੜ ਗਿਆ, ਕੀ ਵਿਗੜ ਜੂ, ਪੁਲਿਸ ਤਾਂ ਐਂ ਖਪਾ ਦਿੰਦੀ ਹੈ, ਪੁਲਿਸ ਤਾਂ ਐਂ ਕਹਾਣੀ ਬਣਾ ਦਿੰਦੀ ਹੈ।
ਇੱਕ ਗੱਲ ਹੁਣੇ ਡੀਐਸਪੀ ਸਾਹਿਬ ਕਹਿ ਚੁੱਕੇ ਨੇ,
ਬਾਈ ਆਈਟਮ ਨਾ ਚੱਕੀ।
ਯਾਰ ਵਿੱਚ ਨਾ ਬੋਲੋ, ਕੋਈ ਗੱਲ ਨਹੀਂ ਯਾਰ, ਬਾਕੀ ਵੀ ਲੋਕ ਨੇ। ਡੀਐਸਪੀ ਸਾਹਿਬ ਕਹਿ ਚੁੱਕੇ ਨੇ ਕਿ ਜੀ ਇਹ ਪਾਰਟੀ ਤੋਂ ਆਏ ਸੀਗੇ, ਸਾਡੇ ਜਿਹੜੇ ਦੋ ਮੁਲਾਜ਼ਮ ਹੈ ਰਾਤ ਨੂੰ ਆਏ ਆ। ਮੈਨੂੰ ਇੱਕ ਦੱਸੋ, ਆਂਦੇ ਜੀ ਗੱਡੀ ਅੱਗੇ ਪਿੱਛੇ ਹੋਈ, ਲੱਖੇ ਦਾ ਦਿਮਾਗ ਖਰਾਬ ਸੀ ਕਿ ਉਹਨਾਂ ਦੇ ਪਿੱਛੇ ਪਿੱਛੇ ਉਸ ਪੁਲਿਸ ਚੌਂਕੀ ਪਹੁੰਚ ਗਿਆ? ਦਿਮਾਗ ਖਰਾਬ ਹੈ ਇਹਦਾ, ਕਿਉਂ ਗਿਆ ਉੱਥੇ? ਇਹ ਉਹ ਬੰਦਾ ਹੈ ਜੋ ਦੋ ਵਾਰੀ ਤਿੰਨ ਵਾਰੀ ਇੱਥੋਂ ਇਲੈਕਸ਼ਨ ਲੜ ਚੁੱਕਿਆ, 80,000 ਵੋਟ ਪੈ ਚੁੱਕੀ ਹੈ। ਇਹ ਸੇਮ ਕਨਸਟੀਟਿਊਂਸੀ ਹੈ। ਇਹ ਜਿਹੜੀ ਸਰਕਾਰ ਕਰ ਰਹੀ ਹੈ ਨਾ ਕਿ ਡੀਫੇਮ ਕਰੀਏ, ਅਸੀਂ ਬਦਨਾਮ ਕਰੀਏ, ਕੀ ਇਹ ਦੱਸਣਗੇ ਕਿ ਪਾਗਲ ਸੀ ਜੋ ਪਿੱਛੇ ਗਿਆ? ਚੌਂਕੀ 'ਚ ਜਾ ਕੇ ਇਹਨੇ ਰਿਪੋਰਟ ਕੀਤੀ, ਉਦੋਂ ਬਾਅਦ CIA head, SP, SSP ਉਹਨਾਂ ਨੂੰ ਫੋਨ ਕਰ ਰਿਹਾ ਹੈ। ਉਹ ਫੋਨ ਦੇ ਰਿਕਾਰਡ ਹੈਗੇ ਨੇ ਸਾਡੇ ਕੋਲੇ, ਇਹਦੇ ਕੋਲੇ ਉਹ ਰਿਕਾਰਡ। ਇਹ ਪਾਗਲ ਆ, ਉਹਨਾਂ ਨੂੰ ਫੋਨ ਕਰ ਰਿਹਾ ਹੈ। ਕੀ ਲੈਣਾ ਸੀ ਇਹਨੇ? ਅੱਗੇ ਜਾ ਕੇ ਰੋਕਿਆ ਜਾਂਦਾ ਹੈ, ਸਾਰਿਆਂ ਸਾਹਮਣੇ ਉਹ ਵੀਡੀਓ ਅਵੇਲੇਬਲ ਹੈ ਜਦੋਂ ਇਹ ਬੋਲ ਰਿਹਾ ਔਰ ਇਹਦਾ ਝਪੱਟਾ ਮਾਰ ਕੇ ਇਹਦਾ ਲਾਈਵ ਬੰਦ ਕੀਤਾ ਗਿਆ। ਮੈਨੂੰ ਇੱਕ ਦੱਸੋ, ਤੁਸੀਂ ਸਾਰੇ ਪ੍ਰੈਸ ਵਾਲੇ ਹੋ, ਕਿਸੇ ਬੰਦੇ ਨੂੰ ਲਾਈਵ ਤੇ ਇਤਰਾਜ਼ ਕਦੋਂ ਹੁੰਦਾ ਹੈ? ਜਦੋਂ ਉਹ ਆਪਦੀਆਂ ਕਰਤੂਤਾਂ ਵਿਖਾਉਣਾ ਨਹੀਂ ਚਾਹੁੰਦੇ। ਨਹੀਂ ਤਾਂ ਮੈਂ ਤੁਹਾਡਾ ਲਾਈਵ ਰੋਕ ਰਿਹਾ, ਕੋਈ ਹੋਰ ਰੋਕਦਾ ਲਾਈਵ? ਇਹ ਹਿਸਟਰੀ ਹੈ। ਉਹਨਾਂ ਨੇ ਲਾਈਵ ਰੋਕਿਆ ਔਰ ਉਸ ਤੋਂ ਬਾਅਦ ਇੱਕ ਬੰਦਾ ਜੋ 80,000 ਵੋਟ ਲੈ ਕੇ ਗਿਆ, ਉਹਨੂੰ ਫਿਜ਼ੀਕਲੀ ਕੁੱਟਿਆ ਗਿਆ। ਆ ਮੁੰਡਾ ਬੈਠਾ ਇਧਰ, ਇਹ ਵੀ ਹੁਣ ਆਈ ਕੈਮਰਾ ਚਲਾ ਰਿਹਾ ਸੀ, ਇਹਨੂੰ ਵੀ ਕੁੱਟਿਆ ਗਿਆ। ਇਹਦਾ ਨਾਮ ਆਕਾਸ਼ ਹੈ, ਇਹਨੂੰ ਵੀ ਕੁੱਟਿਆ ਗਿਆ ਔਰ ਲੱਖੇ ਨੂੰ ਕੁੱਟਿਆ ਗਿਆ, ਜਿਹੜਾ ਬੰਦਾ 80,000 ਵੋਟ ਲੈ ਕੇ ਗਿਆ। ਔਰ
ਮੈਂ ਕਿਹਾ ਗੁੰਡਾਗਰਦੀ ਆ, ਉਹ ਕਹਿ ਰਹੇ ਹਾਂ ਪੁਲਿਸ ਗੁੰਡੀ ਹੁੰਦੀ ਹੈ, ਅਸੀਂ ਗੁੰਡਾਗਰਦੀ ਕਰਾਂਗੇ, ਅਸੀਂ ਵਰਦੀ ਵਾਲੇ ਗੁੰਡੇ ਹੁੰਦੇ। ਇਹ ਇੰਨੀਆਂ ਇੰਨੀਆਂ ਛੋਟਾਂ ਪੁਲਿਸ ਨੂੰ ਭਗਵੰਤ ਵੱਲੋਂ, ਇਹਨਾਂ ਦਾ ਪਹਿਲਾਂ ਹੀ ਬਾਈ ਮੂੰਹ ਨੂੰ ਖੂਨ ਲੱਗਿਆ। ਕਿੰਨੇ ਨਿਰਦੋਸ਼ ਤੇ ਨਿਹੱਥੇ ਤੇ ਬੇਕਸੂਰ ਸਾਡੇ ਨੌਜਵਾਨ ਮਾਰਤੇ। ਹੁਣ ਕਦੇ ਪੁਲਿਸ ਰਾਤ ਦੇ ਵਿੱਚ ਕੋਈ ਕਰੰਟ ਲਾ ਕੇ ਮਾਰ ਦਿੰਦੇ ਆ, ਕੋਈ ਕੁੱਟ ਕੇ ਮਾਰ ਦਿੰਦੇ ਆ।
ਜੀ ਕਿ ਜਦੋਂ ਤੁਹਾਡੇ ਇਹ ਹੁਣ ਜਦੋਂ ਨਵਾਂ ਕਾਨੂੰਨ ਆਏਗਾ, ਨਵਾਂ BNSS ਬਣੇਗਾ, ਉਸ ਤੋਂ ਬਾਅਦ ਦੇ ਵਿੱਚ ਇੱਕ ਪ੍ਰੋਵੀਜ਼ਨ ਆਈ ਹੈ ਜੀ ਕਿ ਜਦੋਂ ਕੋਈ ਵੀ ਬੰਦਾ ਪੁਲਿਸ ਦਾ ਮੁਲਾਜ਼ਮ ਤੁਹਾਡਾ ਉਸ ਥਾਣੇ ਦੇ ਵਿੱਚ ਤੁਸੀਂ ਰਿਪੋਰਟ ਕਰਦੇ ਹੋ ਨਹੀਂ ਲਿਖਦਾ, ਤਾਂ ਕਿਸੇ ਵੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਜ਼ੀਰੋ FIR ਕਰਾਓ ਜੀ। ਇੱਥੇ ਅਸੀਂ ਜ਼ੀਰੋ FIR ਕਰਾ ਰਹੇ ਹਾਂ। ਜੇ ਉਹ ਨਕਲ ਇਨਕਾਰੀ ਹੁੰਦੇ ਹੈਗੇ ਤਾਂ ਅਸੀਂ EFIR ਜੋ ਨਵਾਂ ਕਾਨੂੰਨ ਉਹਦੇ ਮੁਤਾਬਕ ਜੋ ਇਹਨਾਂ ਨੇ ਦੱਸੀ ਹੈਗੀ, ਕੋਰਟ ਨੂੰ ਦੱਸਾਂਗੇ ਔਰ ਜੋ ਜੋ ਨਾਲ ਕੱਲ੍ਹ ਨੂੰ ਇਹਨਾਂ ਦਾ ਐਕਸਰੇ ਹੋ ਜਾਣਾ ਹੈਗਾ, ਉਹਦੇ ਨਾਲ ਸਾਡਾ ਅਸੀਂ ਫਿਰ ਕੋਰਟ ਦੇ ਅਸੀਂ ਬਾਕੀ ਹਰ ਗੱਲ ਤੁਹਾਨੂੰ ਅਸੀਂ ਦੱਸਦੇ ਅਸੀਂ ਕੀ ਕੀ
ਉਹਨਾਂ ਨੂੰ ਸੁਨੇਹਾ ਇਹ ਹੈ ਕਿ ਆਪਾਂ ਹੱਕ ਸੱਚ ਦੀ ਲੜਾਈ ਲੜਾਂਗੇ, ਇਹਨੂੰ ਛੱਡਾਂਗੇ ਨਹੀਂ। ਇਹ ਭੁਲੇਖੇ 'ਚ ਨਹੀਂ ਕਿ ਉੱਥੇ 751 ਦਾ ਜੋ ਵੀ ਇਹਨਾਂ ਨੇ ਕਰਤਾ, ਅਸੀਂ ਛੱਡਾਂਗੇ ਨਹੀਂ, ਇਹਨੂੰ ਅੱਗੇ ਤੱਕ ਲਿਜਾਵਾਂਗੇ। ਜੇ ਉਹਨਾਂ ਬੰਦਿਆਂ ਤੇ ਕਾਰਵਾਈ ਨਹੀਂ ਹੋਈ, ਜਿਹੜਾ ਯਾਰ 80,000 ਵੋਟ ਲੈ ਕੇ ਜਾ ਰਿਹਾ ਬੰਦਾ, ਤੁਸੀਂ ਉਹਦੇ ਤੇ ਟੌਰਚਰ ਕਰਦੇ ਹੋ, ਜਿਹਦੇ ਨਾਲ ਦੋ ਗਨਮੈਨ ਵੀ ਸੀ, ਜਿਹੜੇ ਬੰਦੇ ਨੇ ਕੁਛ ਨਹੀਂ, ਉਹ ਕਿਉਂ ਜਾਊਗਾ ਪੁਲਿਸ ਸਟੇਸ਼ਨ? ਉਹ ਪਾਗਲ ਹੈ? ਕਿਉਂ ਗਿਆ ਉਹ ਪੁਲਿਸ ਸਟੇਸ਼ਨ? ਕਿਉਂਕਿ ਉਹ ਬਦਤਮੀਜ਼ੀ ਕਰਕੇ ਗਏ ਨੇ, ਗਾਲਾਂ ਕੱਢ ਕੇ ਗਏ ਨੇ।
ਬਾਹਰ ਦੇਖੋ, ਤੁਸੀਂ ਦੇਖੋ, ਪੁਲਿਸ ਚੌਂਕੀ ਦਾ ਬਾਰ ਵੀ ਤਾਂ ਮੈਂ ਖੁਲ੍ਹਾਇਆ, ਉਹਨਾਂ ਥੋੜੀ ਖੁਲ੍ਹਾਇਆ।
ਉਹ ਗਨਮੈਨਾਂ ਨਾਲ ਹੀ ਧੱਕਾ।
ਮੈਂ ਤਾਂ ਇਹ ਕਿਹਾ ਸੀਗਾ ਯਾਰ ਵੀ ਆਹ ਸਾਡੇ ਨਾਲ ਧੱਕਾ ਹੋਇਆ, ਗਾਲਾਂ ਕੱਢਦੇ ਤੁਹਾਡੇ ਮੁਲਾਜ਼ਮਾਂ, ਦੱਸੋ ਮੁਲਾਜ਼ਮਾਂ ਕੌਣ ਹੈ? ਮੁਲਾਜ਼ਮਾਂ ਦਾ ਮੁਲਾਜ਼ਾ ਕਰੋ, ਉਹਦੀ ਕਾਰਵਾਈ ਕਰੋ। ਤੇ ਸਾਡੇ ਉਲਟੇ ਉੱਥੇ ਗਲ ਪੈ ਜਾਂਦੇ ਆ। ਇੰਨੀਆਂ ਖੁੱਲ੍ਹਾਂ, ਇੰਨੀਆਂ ਛੋਟਾਂ, ਇਹ ਤਾਂ ਭਗਵੰਤ ਸਿੰਘ ਨੂੰ ਦੇਣੀਆਂ ਚਾਹੀਦੀਆਂ। ਕੋਈ ਪੁੱਛ ਨਹੀਂ ਇੱਥੇ, ਕੋਈ ਪੜਤਾਲ ਨਹੀਂ, ਕੋਈ ਇੱਥੇ ਕਾਰਵਾਈ ਨਹੀਂ।